ਨੇ ਕਿਹਾ ਕਿ ਫੂਡ ਸੇਫਟੀ ਐਕਟ ਤਹਿਤ 100 ਪ੍ਰਸ਼ਦ ਸ਼ਬਦ ਅਜ ਦੇ ਸਮੇਂ ਦੇ ਵਿੱਚ ਲੋਕ ਪੈਕ ਫੂਡ ਖਾਣ ਦੇ ਸ਼ੁਕੀਨ ਹੁੰਦੇ ਨੇ ਤਾਂ ਹੁਣ ਫੈਸਲਾ ਆ ਗਿਆ ਕਿ ਕੰਪਨੀਆਂ ਹੁਣ ਗ੍ਰਾਹਕਾਂ ਦੇ ਨਾਲ ਤੋਖਾ ਨਹੀਂ ਕਰ ਸਕਣਗੀਆਂ ਖਪਤਕਾਰ ਜੋ ਗਾਕਰ ਨੂੰ ਜਿਹੜਾ ਗੁੰਮਰਾਹ ਕਰਦੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਸੋ ਦੱਸਦੇ ਕਿ ਖਪਤਕਾਰਾਂ ਨੂੰ ਗੁੰਮਰਾਹ ਕਰਨ ਵਾਲਿਆਂ ਦੇ ਖਿਲਾਫ ਹੁਣ ਕਾਰਵਾਈ ਹੋਵੇਗੀ ਵੱਡਾ ਐਕਸ਼ਨ ਲਿਆ ਗਿਆ ਪੈਕਿੰਗ ਤੇ ਛੁੱਟੇ ਦਾਅਵੇ ਜੋ ਕੰਪਨੀਆਂ ਕਰਦੀਆਂ ਨੇ ਤਾਂ ਹੁਣ ਕਾਰਵਾਈ ਕੀਤੀ ਜਾਵੇਗੀ ਦੱਸਦੇ ਕਿ ਹਰ ਕੋਈ ਅੱਜ ਤੇ ਸਮੇਂ ਦੇ ਵਿੱਚ ਪੈਕ ਫੂਡ ਖਾਣ ਦਾ ਸ਼ਕੀਨ ਹੁੰਦਾ ਪਰ ਸਰਕਾਰ ਨੇ ਪੈਕ ਕੀਤੇ ਪੋਚਣ ਵਾਲੀਆਂ ਕੰਪਨੀਆਂ ਤੇ ਸਖਤ ਨਜ਼ਰ ਹੁਣ ਰੱਖਣੀ ਸ਼ੁਰੂ ਕਰ ਦਿੱਤੀ ਹੈ ਉਹਨਾਂ ਨੂੰ ਪੋਚਣ ਲੇਬਲ ਪੈਕੇਜਿੰਗ ਅਤੇ ਪ੍ਰਚਾਰ ਸਮਗਰੀ ਤੇ 100% ਦਾਵਾ ਕਰਨਾ ਬੰਦ ਕਰਨ ਦੇ ਨਿਰਦੇਸ਼ ਦਿੱਤੇ ਨੇ ਸੋ ਇਸ ਨੇ ਅਚੇਹੇ ਦਾਅਵਿਆਂ ਨੂੰ ਖਪਤਕਾਰਾਂ ਨੂੰ ਗੁੰਮਰਾਹ ਕਰਨ ਵਾਲੇ ਅਸਪਸ਼ਟ ਅਤੇ ਗਲਤ ਪਰਿਭਾਸ਼ਾ ਦਾ ਸ਼ਿਕਾਰ ਦਸਿਆ ਜਾ ਰਿਹਾ 28 ਮਈ ਨੂੰ ਜਾਰੀ ਕੀਤੀ ਗਈ ਕਾਉਂਸਲਿੰਗ ਵਿੱਚ ਫੂਡ ਸੇਫਟੀ ਐਂਡ ਸਟੈਂਡਰਡਸ ਅਥਾਰਟੀ ਆਫ ਇੰਡੀਆ ਨੇ ਕਿਹਾ ਕਿ ਫੂਡ ਸੇਫਟੀ ਐਕਟ ਤਹਿਤ 100 ਪ੍ਰਸ਼ਦ ਸ਼ਬਦ ਨੂੰ ਕਿਸੇ ਵੀ ਤਰੀਕੇ ਨਾਲ ਪਰਵਾਸ਼ਿਤ ਜਾਂ ਹਵਾਲਾ ਨਹੀਂ ਦਿੱਤਾ ਗਿਆ ਵਰਤਮਾਨ ਦੇ ਵਿੱਚ ਬਹੁਤ ਸਾਰੇ ਬ੍ਰਾਂਡ ਚਾਕਲੇਟ ਜਾਂ ਸ਼ਾਇਦ ਬਿਸਕਟ ਅਤੇ ਪ੍ਰੋਟੀਨ ਪਾਊਡਰ ਵਰਗੇ ਉਤਪਾਦ ਵੇਚਤੇ ਨੇ ਜੋ ਕਿ ਸੋ ਪ੍ਰਛਤ ਖੰਡ ਰਹਿਤ ਬਾਚਰਾ ਉਰਸੇ ਨਾਲ ਵਰਕੇ ਕਈ ਦਾਅਵੇ ਜੜੇ ਆ ਇਸ ਨੂੰ ਲੈ ਕੇ ਕੀਤੇ ਜਾਂਦੇ ਨੇ ਤਾਂ ਹੁਣ ਗ੍ਰਾਹਕਾਂ ਨੂੰ ਇਸ ਦੀ ਪੂਰੀ ਸਚਾਈ ਦੱਸਣੀ ਪਵੇਗੀ ਦੱਸਿਆ ਗਿਆ ਹੈ ਕਿ ਇਸ ਦੇ ਨਿਯਮ ਕਿਸੇ ਵੀ ਇਤਿਹਾਰ ਜਾਂ ਦਾਅਵੇ ਨੂੰ ਸ਼ਕਤੀ ਨਾਲ ਮਨਾਹੀ ਕਰਦੇ ਨੇ ਜੋ ਦੂਜੀਆਂ ਕੰਪਨੀਆਂ ਨੂੰ ਕਮਜ਼ੋਰ ਕਰਦਾ ਚਾ ਕਪਕਾਰਾਂ ਦੀ ਧਾਰਨਾ ਨੂੰ ਗੁੰਮਰਾਹਕੁਨ ਟਾਂਕਤੀ ਨਾਲ ਪ੍ਰਭਾਵਿਤ ਕਰਦਾ ਇਸ ਦੇ ਵਿੱਚ ਅੱਗੇ ਕਿਹਾ ਗਿਆ ਕਿ ਨਿਮੰਸਾਰ ਕਾਰਵਾਈ ਜੜੀਆ ਕੀਤੀ ਜਾਵੇਗੀ ਤਾਂ ਇਹ ਵੀ ਦੱਸਿਆ ਗਿਆ ਹੈ ਕਿ ਜੋ ਦਾਅਵੇ ਕੀਤੇ ਜਾਂਦੇ ਨੇ ਉਸ ਨੂੰ ਹਟਾਉਣ ਦਾ ਵੀ ਨਿਰਦੇਸ਼ ਦਿੱਤਾ ਗਿਆ ਬਾਸਾਰੇ ਬ੍ਰਾਂਡਾਂ ਵਿੱਚੋਂ ਇੱਕ ਡਾਬਰ ਦਾ ਰੀਅਲ ਜੂਸ ਬ੍ਰਾਂਡ ਅਤੇ ਫੂਡ ਸੇਫਟੀ ਐਂਡ ਸਟੈਂਡਰਡਸ ਅਥਾਰਟੀ ਆਫ ਇੰਡੀਆ ਇਸ ਸਮੇਂ ਇਸ ਮੁੱਦੇ ਤੇ ਕਾਨੂੰਨੀ ਵਿਵਾਦ ਦੇ ਵਿੱਚ ਉਲਝੇ ਹੋਏ ਨੇ ਦੱਸਤੀ ਕਿ ਪੈਕਜਿੰਗ ਤੇ 100% ਫਲਾਂ ਦੇ ਜੂਸ ਦਾ ਦਾਵਾ ਮੌਜੂਦਾ ਭੋਜਨ ਸੁਰੱਖਿਆ ਨਿਯਮਾਂ ਤਹਿਤ ਜਾਇਜ਼ ਨਹੀਂ ਹੈ ਇਸ ਨੂੰ ਖਪਤਕਾਰਾਂ ਨੂੰ ਗੁੰਮਰਾਹਕੁਨ ਕੀਤਾ ਜਾਂਦਾ ਤੇ ਹੁਣ ਖਪਤਕਾਰਾਂ ਨੂੰ ਗੁੰਮਰਾਹ ਕਰਨ ਵਾਲਿਆਂ ਤੇ ਸਖਤ ਕਾਰਵਾਈ ਕੀਤੀ ਜਾਵੇਗੀ ਦੱਸਤੀ ਹੈ ਕਿ ਜੋ ਪੈਕ ਫੂਡ ਹੈ ਹੁਣ ਉਸ ਦੀ ਸੱਚਾਈ ਗ੍ਰਾਹਕਾਂ ਨੂੰ ਦੱਸਣੀ ਪਵੇਗੀ ਤਾਂ ਸਿਹਤ ਦੇ ਵਿੱਚ ਫੈਸਲਾ ਲਿਆ ਗਿਆ ਕਿ ਹੁਣ ਕੰਪਨੀਆਂ ਕਿਸੇ ਵੀ ਤਰ੍ਹਾਂ ਦੀ ਧੋਖਾਧੜੀ ਨਹੀਂ ਕਰ ਸਕਣਗੀਆਂ ਅੱਜ ਦੇ ਸਮੇਂ ਦੇ ਵਿੱਚ ਲੋਕ ਪੈਕ ਫੂਡ ਖਾਣ ਦੇ ਸ਼ੌਕੀਨ ਹੁੰਦੇ ਨੇ ਤਾਂ ਹੁਣ ਫੈਸਲਾ ਆ ਗਿਆ ਕਿ ਕੰਪਨੀਆਂ ਹੁਣ ਗ੍ਰਾਹਕਾਂ ਦੇ ਨਾਲ ਧੋਖਾ ਨਹੀਂ ਕਰ ਸਕਣਗੀਆਂ ਖਪਤਕਾਰ ਜੋ ਗਾਕਰ ਨੂੰ ਜਿਹੜਾ ਗੁੰਮਰਾਹ ਕਰਦੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਸੋ ਦੱਸਦੇ ਕਿ ਖਪਤਕਾਰਾਂ ਨੂੰ ਗੁੰਮਰਾਹ ਕਰਨ ਵਾਲਿਆਂ ਦੇ ਖਿਲਾਫ ਹੁਣ ਕਾਰਵਾਈ ਹੋਵੇਗੀ ਵੱਡਾ ਐਕਸ਼ਨ ਲਿਆ ਗਿਆ ਪੈਕਿੰਗ ਤੇ ਛੁੱਟੇ ਦਾਅਵੇ ਜੋ ਕੰਪਨੀਆਂ ਕਰਦੀਆਂ ਨੇ ਤਾਂ ਹੁਣ ਕਾਰਵਾਈ ਕੀਤੀ ਜਾਵੇਗੀ ਦੱਸਦੇ ਕਿ ਹਰ ਕੋਈ ਅੱਜ ਤੇ ਸਮੇਂ ਦੇ ਵਿੱਚ ਪੈਕ ਫੂਡ ਖਾਣ ਦਾ ਸ਼ਕੀਨ ਹੁੰਦਾ ਪਰ ਸਰਕਾਰ ਨੇ ਪੈਕ ਕੀਤੇ ਪੋਚਣ ਵਾਲੀਆਂ ਕੰਪਨੀਆਂ ਤੇ ਸਖਤ ਨਜ਼ਰ ਰੱਖਣੇ ਸ਼ੁਰੂ ਕਰ ਦਿੱਤੀ ਹੈ ਉਹਨਾਂ ਨੂੰ ਪੋਚਣ ਲੇਬਲ ਪੈਕੇਜਿੰਗ ਅਤੇ ਪ੍ਰਚਾਰ ਸਮਗਰੀ ਤੇ 100% ਦਾਵਾ ਕਰਨਾ ਬੰਦ ਕਰਨ ਦੇ ਨਿਰਦੇਸ਼ ਦਿੱਤੇ ਨੇ ਸੋ ਇਸ ਦੇ ਅਚੇਹੇ ਦਾਵਿਆਂ ਨੂੰ ਖਪਤਕਾਰਾਂ ਨੂੰ ਗੁੰਮਰਾਹ ਕਰਨ ਵਾਲੇ ਅਸਪਸ਼ਟ ਅਤੇ ਗਲਤ ਪਰਿਭਾਸ਼ਾ ਦਾ ਸ਼ਿਕਾਰ ਦਸਿਆ ਜਾ ਰਿਹਾ 28 ਮਈ ਨੂੰ ਜਾਰੀ ਕੀਤੀ ਗਈ ਕਾਉਂਸਲਿੰਗ ਵਿੱਚ ਫੂਡ ਸੇਫਟੀ ਐਂਡ ਸਟੈਂਡਰਡਸ ਅਥਾਰਟੀ ਆਫ ਇੰਡੀਆ ਨੇ ਕਿਹਾ ਕਿ ਫੂਡ ਸੇਫਟੀ ਐਕਟ ਤਹਿਤ ਸੂ ਪ੍ਰਸ਼ਸ਼ਦ ਸ਼ਬਦ ਨੂੰ ਕਿਸੇ ਵੀ ਤਰੀਕੇ ਨਾਲ ਪਰਿਭਾਸ਼ਿਤ ਜਾਂ ਹਵਾਲਾ ਨਹੀਂ ਦਿੱਤਾ ਗਿਆ ਵਰਤਮਾਨ ਦੇ ਵਿੱਚ ਬਹੁਤ ਸਾਰੇ ਬ੍ਰਾਂਡ ਚਾਕਲੇਟ ਜਾਂ ਸ਼ਾਇਦ ਬਿਸਕਟ ਅਤੇ ਪ੍ਰੋਟੀਨ ਪਾਊਡਰ ਵਰਗੇ ਉਤਪਾਦ ਵੇਚਤੇ ਨੇ ਜੋ ਕਿ ਸੋ ਪ੍ਰਛਤ ਖੰਡ ਰਹਿਤ ਬਾਤਰਾ ਉਰਸੇ ਨਾਲ ਵਰਕੇ ਕਈ ਦਾਅਵੇ ਜੜੇ ਆ ਇਸ ਨੂੰ ਲੈ ਕੇ ਕੀਤੇ ਜਾਂਦੇ ਨੇ ਤਾਂ ਹੁਣ ਗ੍ਰਾਹਕਾਂ ਨੂੰ ਇਸ ਦੀ ਪੂਰੀ ਸਚਾਈ ਦੱਸਣੀ ਪਵੇਗੀ ਦੱਸਿਆ ਗਿਆ ਕਿ ਇਸ ਦੇ ਨਿਯਮ ਕਿਸੇ ਵੀ ਇਤਿਹਾਰ ਚ ਦਾਅਵੇ ਨੂੰ ਸ਼ਕਤੀ ਨਾਲ ਮਨਾਹੀ ਕਰਦੇ ਨੇ ਜੋ ਦੂਜੀਆਂ ਕੰਪਨੀਆਂ ਨੂੰ ਕਮਜ਼ੋਰ ਕਰਦਾ ਚ ਕਪਤਕਾਰਾਂ ਦੀ ਤਾਰਨਾ ਨੂੰ ਗੁੰਮਰਾਹ ਕੁੰ ਟੰਕ ਤੇ ਨਾਲ ਪ੍ਰਭਾਵਿਤ ਕਰਦਾ ਇਸ ਦੇ ਵਿੱਚ ਅੱਗੇ ਕਿਹਾ ਗਿਆ ਕਿ ਨਿਮਨਸਾਰ ਕਾਰਵਾਈ ਜੜੀਆ ਕੀਤੀ ਜਾਵੇਗੀ ਤਾਂ ਇਹ ਵੀ ਦੱਸਿਆ ਗਿਆ ਹੈ ਕਿ ਜੋ ਦਾਅਵੇ ਕੀਤੇ ਜਾਂਦੇ ਨੇ ਉਸ ਨੂੰ ਹਟਾਉਣ ਦਾ ਵੀ ਨਿਰਦੇਸ਼ ਦਿੱਤਾ ਗਿਆ ਬਾਸਾਰੇ ਬ੍ਰਾਂਡਾਂ ਵਿੱਚੋਂ ਇੱਕ ਡਾਬਰ ਰੀਅਲ ਜੂਸ ਬ੍ਰਾਂਡ ਅਤੇ ਫੂਡ ਸੇਫਟੀ ਐਂਡ ਸਟੈਂਡਰਡਸ ਅਥਾਰਟੀ ਆਫ ਇੰਡੀਆ ਇਸ ਸਮੇਂ ਇਸ ਮੁੱਦੇ ਤੇ ਕਾਨੂੰਨੀ ਵਿਵਾਦ ਦੇ ਵਿੱਚ ਉਲਝੇ ਹੋਏ ਨੇ ਦੱਸਤੀ ਕਿ ਪੈਕਜਿੰਗ ਤੇ 100% ਫਲਾਂ ਦੇ ਜੂਸ ਦਾ ਦਾਵਾ ਮੌਜੂਦਾ ਭੋਜਨ ਸੁਰੱਖਿਆ ਨਿਯਮਾਂ ਤਹਿਤ ਜਾਇਜ਼ ਨਹੀਂ ਹੈ ਇਸ ਨੂੰ ਖਪਤਕਾਰਾਂ ਨੂੰ ਗੁੰਮਰਾਹਕੁਨ ਕੀਤਾ ਜਾਂਦਾ ਤੇ ਹੁਣ ਖਪਤਕਾਰਾਂ ਨੂੰ ਗੁੰਮਰਾਹ ਕਰਨ ਵਾਲਿਆਂ ਤੇ ਸਖਤ ਕਾਰਵਾਈ ਕੀਤੀ ਜਾਵੇਗੀ ਦੱਸਤੀ ਹੈ ਕਿ ਜੋ ਪੈਕ ਫੂਡ ਹੈ ਹੁਣ ਉਸ ਦੀ ਸੱਚਾਈ ਗ੍ਰਾਹਕਾਂ ਨੂੰ ਦੱਸਣੀ ਪਵੇਗੀ ਤਾਂ ਸਿਹਤ ਦੇ ਵਿੱਚ ਫੈਸਲਾ ਲਿਆ ਗਿਆ ਕਿ ਹੁਣ ਕੰਪਨੀਆਂ ਕਿਸੇ ਵੀ ਤਰ੍ਹਾਂ ਦੀ ਧੋਖਾਧੜੀ ਨਹੀਂ ਕਰ ਸਕਣਗੀਆਂ ਅੱਜ ਦੇ ਸਮੇਂ ਦੇ ਵਿੱਚ ਲੋਕ ਪੈਕ ਫੂਡ ਖਾਣ ਦੇ ਸ਼ੁਕੀਨ ਹੁੰਦੇ ਨੇ ਤਾਂ ਹੁਣ ਫੈਸਲਾ ਆ ਗਿਆ ਕਿ ਕੰਪਨੀਆਂ ਹੁਣ ਗ੍ਰਾਹਕਾਂ ਦੇ ਨਾਲ ਧੋਖਾ ਨਹੀਂ ਕਰ ਸਕਣਗੀਆਂ ਖਪਤਕਾਰ ਜੋ ਬ੍ਰਾਂਡਾਂ ਨੂੰ ਜਿਹੜਾ ਗੁੰਮਰਾਹ ਕਰਦੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਸੋ ਦੱਸਦੇ ਕਿ ਖਪਤਕਾਰਾਂ ਨੂੰ ਗੁੰਮਰਾਹ ਕਰਨ ਵਾਲਿਆਂ ਦੇ ਖਿਲਾਫ ਹੁਣ ਕਾਰਵਾਈ ਹੋਵੇਗੀ ਵੱਡਾ ਐਕਸ਼ਨ ਲਿਆ ਗਿਆ ਪੈਕਿੰਗ ਤੇ ਛੁੱਟੇ ਦਾਅਵੇ ਜੋ ਕੰਪਨੀਆਂ ਕਰਦੀਆਂ ਨੇ ਤਾਂ ਹੁਣ ਕਾਰਵਾਈ ਕੀਤੀ ਜਾਵੇਗੀ ਦੱਸਦੇ ਕਿ ਹਰ ਕੋਈ ਅੱਜ ਤੇ ਸਮੇਂ ਦੇ ਵਿੱਚ ਪੈਕ ਫੂਡ ਖਾਣ ਦਾ ਸ਼ਕੀਨ ਹੁੰਦਾ ਪਰ ਸਰਕਾਰ ਨੇ ਪੈਕ ਕੀਤੇ ਪੋਚਣ ਵਾਲੀਆਂ ਕੰਪਨੀਆਂ ਤੇ ਸਖਤ ਨਜ਼ਰ ਰੱਖਣੇ ਸ਼ੁਰੂ ਕਰ ਦਿੱਤੀ ਹੈ। ਉਹਨਾਂ ਨੂੰ ਪੋਚਣ ਲੇਬਲ, ਪੈਕਿੰਗ ਅਤੇ ਪ੍ਰਚਾਰ ਸਮਗਰੀ ਤੇ 100% ਧਾਵਾ ਕਰਨਾ ਬੰਦ ਕਰਨ ਦੇ ਨਿਰਦੇਸ਼ ਦਿੱਤੇ ਨੇ। ਸੋ ਇਸ ਨੇ ਅਚੇਹੇ ਦਾਅਵਿਆਂ ਨੂੰ ਖਪਤਕਾਰਾਂ ਨੂੰ ਗੁੰਮਰਾਹ ਕਰਨ ਵਾਲੇ ਅਸਪਸ਼ਟ ਅਤੇ ਗਲਤ ਪਰਿਭਾਸ਼ਾ ਦਾ ਸ਼ਿਕਾਰ ਦਸਿਆ ਜਾ ਰਿਹਾ 28 ਮਈ ਨੂੰ ਜਾਰੀ ਕੀਤੀ ਗਈ ਕਾਉਂਸਲਿੰਗ ਵਿੱਚ ਫੂਡ ਸੇਫਟੀ ਐਂਡ ਸਟੈਂਡਰਡਸ ਅਥਾਰਟੀ ਆਫ ਇੰਡੀਆ ਨੇ ਕਿਹਾ ਕਿ ਫੂਡ ਸੇਫਟੀ ਐਕਟ ਤਹਿਤ ਸੋ ਪ੍ਰਸ਼ਸਦ ਸ਼ਬਦ ਨੂੰ ਕਿਸੇ ਵੀ ਤਰੀਕੇ ਨਾਲ ਪਰਿਭਾਸ਼ਿਤ ਜਾਂ ਹਵਾਲਾ ਨਹੀਂ ਦਿੱਤਾ ਗਿਆ ਵਰਤਮਾਨ ਦੇ ਵਿੱਚ ਬਹੁਤ ਸਾਰੇ ਬ੍ਰਾਂਡ ਚਾਕਲੇਟ ਜਾਂ ਸ਼ਾਇਦ ਬਿਸਕਟ ਅਤੇ ਪ੍ਰੋਟੀਨ ਪਾਊਡਰ ਵਰਗੇ ਉਤਪਾਦ ਵੇਚਦੇ ਨੇ ਜੋ ਕਿ ਸੋ ਪ੍ਰਛਤ ਖੰਡ ਰਹਿਤ ਬਾਜਰਾ ਆਰਟਸ ਦੇ ਨਾਲ ਵਰਕੇ ਕਈ ਦਾਅਵੇ ਜੜੇ ਆ ਇਸ ਨੂੰ ਲੈ ਕੇ ਕੀਤੇ ਜਾਂਦੇ ਨੇ ਤਾਂ ਹੁਣ ਗ੍ਰਾਹਕਾਂ ਨੂੰ ਇਸ ਦੀ ਪੂਰੀ ਸਚਾਈ ਦੱਸਣੀ ਪਵੇਗੀ ਦੱਸਿਆ ਗਿਆ ਹੈ ਕਿ ਇਸ ਦੇ ਨਿਯਮ ਕਿਸੇ ਵੀ ਇਤਿਹਾਰ ਚ ਦਾਅਵੇ ਨੂੰ ਸ਼ਕਤੀ ਨਾਲ ਮਨਾਹੀ ਕਰਦੇ ਨੇ ਜੋ ਦੂਜੀਆਂ ਕੰਪਨੀਆਂ ਨੂੰ ਕਮਜ਼ੋਰ ਕਰਦਾ ਚ ਕਪਤਕਾਰਾਂ ਦੀ ਧਾਰਨਾ ਨੂੰ ਗੁੰਮਰਾਹਕੁਨ ਟੰਗ ਤੇ ਨਾਲ ਪ੍ਰਭਾਵਿਤ ਕਰਦਾ ਇਸ ਦੇ ਵਿੱਚ ਅੱਗੇ ਕਿਹਾ ਗਿਆ ਕਿ ਨਿਮੰਸਾਰ ਕਾਰਵਾਈ ਜੜੀਆ ਕੀਤੀ ਜਾਵੇਗੀ ਤਾਂ ਇਹ ਵੀ ਦੱਸਿਆ ਗਿਆ ਹੈ ਕਿ ਜੋ ਦਾਅਵੇ ਕੀਤੇ ਜਾਂਦੇ ਨੇ ਉਸ ਨੂੰ ਹਟਾਉਣ ਦਾ ਵੀ ਨਿਰਦੇਸ਼ ਦਿੱਤਾ ਗਿਆ ਬਾਸਾਰੇ ਬ੍ਰਾਂਡਾਂ ਵਿੱਚੋਂ ਇੱਕ ਡਾਬਰ ਦਾ ਰੀਅਲ ਜੂਸ ਬ੍ਰਾਂਡ ਅਤੇ ਫੂਡ ਸੇਫਟੀ ਐਂਡ ਸਟੈਂਡਰਡਸ ਅਥਾਰਟੀ ਆਫ ਇੰਡੀਆ ਇਸ ਸਮੇਂ ਇਸ ਮੁੱਦੇ ਤੇ ਕਾਨੂੰਨੀ ਵਿਵਾਦ ਦੇ ਵਿੱਚ ਉਲਜੇ ਹੋਏ ਨੇ ਦੱਸਦੀ ਹੈ ਕਿ ਪੈਕਜਿੰਗ ਤੇ 100% ਫਲਾਂ ਦੇ ਜੂਸ ਦਾ ਦਾਵਾ ਮੌਜੂਦਾ ਭੋਜਨ ਸੁਰੱਖਿਆ ਨਿਯਮਾਂ ਤਹਿਤ ਜਾਇਜ਼ ਨਹੀਂ ਹੈ ਇਸ ਨੂੰ ਖਪਤਕਾਰਾਂ ਨੂੰ ਗੁੰਮਰਾਹਕੁਨ ਕੀਤਾ ਜਾਂਦਾ ਤੇ ਹੁਣ ਖਪਤਕਾਰਾਂ ਨੂੰ ਗੁੰਮਰਾਹ ਕਰਨ ਵਾਲਿਆਂ ਤੇ ਸਖਤ ਕਾਰਵਾਈ ਕੀਤੀ ਜਾਵੇਗੀ ਦੱਸਦੀ ਹੈ ਕਿ ਜੋ ਪੈਕ ਫੂਡ ਹੈ ਹੁਣ ਉਸ ਦੀ ਸੱਚਾਈ ਗਾਹਕਾਂ ਨੂੰ ਦੱਸਣੀ ਪਵੇਗੀ ਤਾਂ ਸਿਹਤ ਦੇ ਵਿੱਚ ਫੈਸਲਾ ਲਿਆ ਗਿਆ ਕਿ ਹੁਣ ਕੰਪਨੀਆਂ ਕਿਸੇ ਵੀ ਤਰ੍ਹਾਂ ਦੀ ਧੋਖਾਧੜੀ ਨਹੀਂ ਕਰ ਸਕਣਗੀਆਂ ਅੱਜ ਦੇ ਸਮੇਂ ਦੇ ਵਿੱਚ ਲੋਕ ਪੈਕ ਫੂਡ ਖਾਣ ਦੇ ਸ਼ੁਕੀਨ ਹੁੰਦੇ ਨੇ ਤਾਂ ਹੁਣ ਫੈਸਲਾ ਆ ਗਿਆ ਕਿ ਕੰਪਨੀਆਂ ਹੁਣ ਗ੍ਰਾਹਕਾਂ ਦੇ ਨਾਲ ਧੋਖਾ ਨਹੀਂ ਕਰ ਸਕਣਗੀਆਂ ਖਪਤਕਾਰ ਜੋ ਡਾਕਨ ਨੂੰ ਜਿਹੜਾ ਗੁੰਮਰਾਹ ਕਰਦੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਸੋ ਦੱਸਦੇ ਕਿ ਖਪਤਕਾਰਾਂ ਨੂੰ ਗੁੰਮਰਾਹ ਕਰਨ ਵਾਲਿਆਂ ਦੇ ਖਿਲਾਫ ਹੁਣ ਕਾਰਵਾਈ ਹੋਵੇਗੀ ਵੱਡਾ ਐਕਸ਼ਨ ਲਿਆ ਗਿਆ ਪੈਕਿੰਗ ਤੇ ਛੁੱਟੇ ਦਾਅਵੇ ਜੋ ਕੰਪਨੀਆਂ ਕਰਦੀਆਂ ਨੇ ਤਾਂ ਹੁਣ ਕਾਰਵਾਈ ਕੀਤੀ ਜਾਵੇਗੀ ਦੱਸਦੇ ਕਿ ਹਰ ਕੋਈ ਅੱਜ ਤੇ ਸਮੇਂ ਦੇ ਵਿੱਚ ਪੈਕ ਫੂਡ ਖਾਣ ਦਾ ਸ਼ਕੀਨ ਹੁੰਦਾ ਪਰ ਸਰਕਾਰ ਨੇ ਪੈਕ ਕੀਤੇ ਪੋਚਣ ਵਾਲੀਆਂ ਕੰਪਨੀਆਂ ਤੇ ਸਖਤ ਨਜ਼ਰ ਹੁਣ ਰੱਖਣੀ ਸ਼ੁਰੂ ਕਰ ਦਿੱਤੀ ਹੈ ਉਹਨਾਂ ਨੂੰ ਪੋਚਣ ਲੇਬਲ ਪੈਕਿੰਗ ਅਤੇ ਪ੍ਰਚਾਰ ਸਮਗਰੀ ਤੇ 100% ਦਾਵਾ ਕਰਨਾ ਬੰਦ ਕਰਨ ਦੇ ਨਿਰਦੇਸ਼ ਦਿੱਤੇ ਨੇ ਸੋ ਇਸ ਦੇ ਅਚੇਹੇ ਦਾਵਿਆਂ ਨੂੰ ਖਪਤਕਾਰਾਂ ਨੂੰ ਗੁੰਮਰਾਹ ਕਰਨ ਵਾਲੇ ਅਸਪਸ਼ਟ ਅਤੇ ਗਲਤ ਪਰਿਭਾਸ਼ਾ ਦਾ ਸ਼ਿਕਾਰ ਦਸਿਆ ਜਾ ਰਿਹਾ 28 ਮਈ ਨੂੰ ਜਾਰੀ ਕੀਤੀ ਗਈ ਕਾਉਂਸਲਿੰਗ ਵਿੱਚ ਫੂਡ ਸੇਫਟੀ ਐਂਡ ਸਟੈਂਡਰਡਸ ਅਥਾਰਟੀ ਆਫ ਇੰਡੀਆ ਨੇ ਕਿਹਾ ਕਿ ਫੂਡ ਸੇਫਟੀ ਐਕਟ ਤਹਿਤ 100 ਪ੍ਰਸ਼ਦ ਸ਼ਬਦ ਨੂੰ ਕਿਸੇ ਵੀ ਤਰੀਕੇ ਨਾਲ ਪਰਿਭਾਸ਼ਿਤ ਜਾਂ ਹਵਾਲਾ ਨਹੀਂ ਦਿੱਤਾ ਗਿਆ ਵਰਤਮਾਨ ਦੇ ਵਿੱਚ ਬਹੁਤ ਸਾਰੇ ਬ੍ਰਾਂਡ ਚਾਕਲੇਟ ਜਾਂ ਸ਼ਾਇਦ ਬਿਸਕਟ ਅਤੇ ਪ੍ਰੋਟੀਨ ਪਾਊਡਰ ਵਰਗੇ ਉਤਪਾਦ ਵੇਚਦੇ ਨੇ ਜੋ ਕਿ ਸੋ ਪ੍ਰਛਤ ਖੰਡ ਰਹਿਤ ਬਾਚਰਾ ਉਰਸ ਦੇ ਨਾਲ ਵਰਕੇ ਕਈ ਦਾਅਵੇ ਜੜੇ ਆ ਇਸ ਨੂੰ ਲੈ ਕੇ ਕੀਤੇ ਜਾਂਦੇ ਨੇ ਤਾਂ ਹੁਣ ਗ੍ਰਾਹਕਾਂ ਨੂੰ ਇਸ ਦੀ ਪੂਰੀ ਸਚਾਈ ਦੱਸਣੀ ਪਵੇਗੀ ਦੱਸਿਆ ਗਿਆ ਹੈ ਕਿ ਇਸ ਦੇ ਨਿਯਮ ਕਿਸੇ ਵੀ ਇਤਿਹਾਰ ਚਾ ਦਾਅਵੇ ਨੂੰ ਸ਼ਕਤੀ ਨਾਲ ਮਨਾਹੀ ਕਰਦੇ ਨੇ ਜੋ ਦੂਜੀਆਂ ਕੰਪਨੀਆਂ ਨੂੰ ਕਮਜ਼ੋਰ ਕਰਦਾ ਚਾ ਕਪਤਕਾਰਾਂ ਦੀ ਧਾਰਨਾ ਨੂੰ ਗੁੰਮਰਾਹਕੁਨ ਟੰਗ ਤੇ ਨਾਲ ਪ੍ਰਭਾਵਿਤ ਕਰਦਾ ਇਸ ਦੇ ਵਿੱਚ ਅੱਗੇ ਕਿਹਾ ਗਿਆ ਕਿ ਨਿਮਨਸਾਰ ਕਾਰਫਾਈ ਜੜੀਆਂ ਕੀਤੀ ਜਾਵੇਗੀ ਤਾਂ ਇਹ ਵੀ ਦੱਸਿਆ ਗਿਆ ਹੈ ਕਿ ਜੋ ਦਾਅਵੇ ਕੀਤੇ ਜਾਂਦੇ ਨੇ ਉਸ ਨੂੰ ਹਟਾਉਣ ਦਾ ਵੀ ਨਿਰਦੇਸ਼ ਦਿੱਤਾ ਗਿਆ ਬਾਤ ਸਾਰੇ ਬ੍ਰਾਂਡਾਂ ਵਿੱਚੋਂ ਇੱਕ ਡਾਬਰ ਦਾ ਰੀਅਲ ਜੂਸ ਬ੍ਰਾਂਡ ਅਤੇ ਫੂਡ ਸੇਫਟੀ ਐਂਡ ਸਟੈਂਡਰਡਸ ਅਥਾਰਟੀ ਆਫ ਇੰਡੀਆ ਇਸ ਸਮੇਂ ਇਸ ਮੁੱਦੇ ਤੇ ਕਾਨੂੰਨੀ ਵਿਵਾਦ ਦੇ ਵਿੱਚ ਉਲਝੇ ਹੋਏ ਨੇ ਦੱਸਦੀ ਹੈ ਕਿ ਪੈਕਜਿੰਗ ਤੇ 100% ਫਲਾਂ ਦੇ ਜੂਸ ਦਾ ਦਾਵਾ ਮੌਜੂਦਾ ਭੋਜਨ ਸੁਰੱਖਿਆ ਨਿਯਮਾਂ ਤਹਿਤ ਜਾਇਜ਼ ਨਹੀਂ ਹੈ ਇਸ ਨੂੰ ਖਪਤਕਾਰਾਂ ਨੂੰ ਗੁੰਮਰਾਹਕੁਨ ਕੀਤਾ ਜਾਂਦਾ ਤੇ ਹੁਣ ਖਪਤਕਾਰਾਂ ਨੂੰ ਗੁੰਮਰਾਹ ਕਰਨ ਵਾਲਿਆਂ ਤੇ ਸਖਤ ਕਾਰਵਾਈ ਕੀਤੀ ਜਾਵੇਗੀ ਦੱਸਦੀ ਹੈ ਕਿ ਜੋ ਪੈਕ ਫੂਡ ਹੈ ਹੁਣ ਉਸ ਦੀ ਸੱਚਾਈ ਗਾਹਕਾਂ ਨੂੰ ਦੱਸਣੀ ਪਵੇਗੀ ਤਾਂ ਸਿਹਤ ਦੇ ਵਿੱਚ ਫੈਸਲਾ ਲਿਆ ਗਿਆ ਕਿ ਹੁਣ ਕੰਪਨੀਆਂ ਕਿਸੇ ਵੀ ਤਰ੍ਹਾਂ ਦੀ ਧੋਖਾਧੜੀ ਨਹੀਂ ਕਰ ਸਕਣਗੀਆਂ ਅੱਜ ਦੇ ਸਮੇਂ ਦੇ ਵਿੱਚ ਲੋਕ ਪੈਕ ਫੂਡ ਖਾਣ ਦੇ ਸ਼ੁਕੀਨ ਹੁੰਦੇ ਨੇ ਤਾਂ ਹੁਣ ਫੈਸਲਾ ਆ ਗਿਆ ਕਿ ਕੰਪਨੀਆਂ ਹੁਣ ਗ੍ਰਾਹਕਾਂ ਦੇ ਨਾਲ ਧੋਖਾ ਨਹੀਂ ਕਰ ਸਕਣਗੀਆਂ ਆਖ਼ਤਕਾਰ ਜੋ ਡਾਕਰ ਨੂੰ ਜਿਹੜਾ ਗੁੰਮਰਾਹ ਕਰਦੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ ਦੱਸਦੇ ਕਿ ਖਪਤਕਾਰਾਂ ਨੂੰ ਗੁੰਮਰਾਹ ਕਰਨ ਵਾਲਿਆਂ ਦੇ ਖਿਲਾਫ ਹੁਣ ਕਾਰਵਾਈ ਹੋਵੇਗੀ ਵੱਡਾ ਐਕਸ਼ਨ ਲਿਆ ਗਿਆ ਪੈਕਿੰਗ ਤੇ ਛੁੱਟੇ ਦਾਅਵੇ ਜੋ ਕੰਪਨੀਆਂ ਕਰਦੀਆਂ ਨੇ ਤਾਂ ਹੁਣ ਕਾਰਵਾਈ ਕੀਤੀ ਜਾਵੇਗੀ ਦੱਸਦੇ ਕਿ ਹਰ ਕੋਈ ਅੱਜ ਦੇ ਸਮੇਂ ਦੇ ਵਿੱਚ ਪੈਕ ਫੂਡ ਖਾਣ ਦਾ ਸ਼ਕੀਨ ਹੁੰਦਾ ਪਰ ਸਰਕਾਰ ਨੇ ਪੈਕ ਕੀਤੇ ਪਹੁੰਚਣ ਵਾਲੀਆਂ ਕੰਪਨੀਆਂ ਤੇ ਸਖਤ ਨਸ